ਆਮ ਆਦਮੀ ਪਾਰਟੀ ਦੇ ਹਲਕਾ ਫਗਵਾੜਾ ਤੋਂ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਸਮੂਹ ਵਰਕਰਾਂ ਵੱਲੋਂ ਵੀ ਬਾਬਾ ਸਾਹਿਬ ਜੀ ਦਾ ਜਨਮ ਦਿਨ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਸਰਦਾਰ ਮਾਨ ਅਤੇ ਸਮੂਹ ਵਰਕਰਾਂ ਨੇ ਬਾਬਾ ਸਾਹਿਬ ਜੀ ਦੇ ਬੁੱਤ ਤੇ ਫੁੱਲ ਮਾਲਾਵਾਂ ਭੇਂਟ ਕਰ ਉਹਨਾਂ ਨੂੰ ਨਮਨ ਕੀਤਾ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਸਰਦਾਰ ਮਾਨ ਨੇ ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਉਨ੍ਹਾਂ ਕਿਹਾ ਕਿ ਜਾਤ ਪਾਤ ਦਾ ਬੰਧਨ ਤੋੜਨ ਵਾਲੇ ਬਾਬਾ ਸਾਹਿਬ ਜੀ ਇੱਕ ਅਜਿਹੀ ਸ਼ਖਸੀਅਤ ਸਨ ਕਿ ਉਹਨਾਂ ਦਾ ਨਾਂ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਵੇਗਾ। ਉਨ੍ਹਾਂ ਕਿਹਾ ਕਿ ਬਾਬਾ ਸਾਹਿਬ ਇੱਕ ਅਜਿਹੇ ਹੀਰਾ ਸਨ ਜਿਨ੍ਹਾਂ ਦੀ ਬਦੌਲਤ ਹੀ ਅੱਜ ਭਾਰਤ ਦੇਸ਼ ਤਰੱਕੀ ਦੀਆਂ ਲੀਹਾਂ ਤੇ ਚੱਲ ਰਿਹਾ ਹੈ। ਉਨ੍ਹਾਂ ਕਿਹਾ ਕਿ ਜੋ ਬਾਬਾ ਸਾਹਿਬ ਨੇ ਦੇਸ਼ ਲਈ ਸੋਚਿਆ ਸੀ, ਉਸ ਨੂੰ ਮਿਲ ਜੁਲ ਕੇ ਲਾਗੂ ਕਰੀਏ। ਇਸ ਦੌਰਾਨ ਪ੍ਰਿਤਪਾਲ ਕੌਰ ਤੁਲੀ, ਗੁਰਦੀਪ ਸਿੰਘ ਤੁਲੀ, ਰਣਜੀਤਪਾਲ ਪਾਵਲਾ ਤੋਂ ਇਲਾਵਾ ਹੋਰ ਵਰਕਰ ਵੀ ਮੌਜੂਦ ਸਨ।
ਬਾਬਾ ਸਾਹਿਬ ਦੇ ਸਮੂਹ ਪੈਰੋਕਾਰ ਔਰ ਭਾਰਤੀ ਕਨਸਟੀਟਿਊਸ਼ਨ ਦੇ ਰਾਜਨੀਤਿਕ ਪ੍ਰਣਾਲੀ ਦੇ ਨਿਰਮਾਤਾ, ਸਮਾਜਿਕ ਬੰਧਨਾਂ ਨੂੰ ਤੋੜਨ ਵਾਲੇ, ਜਾਤ ਪਾਤ ਦੇ ਬੰਧਨਾਂ ਨੂੰ ਤੋੜਨ ਵਾਲੇ, ਆਰਥਿਕ ਬਰਾਬਰੀ ਨੂੰ ਲਿਆਉਣ ਵਾਲੇ ਉਸ ਕ੍ਰਾਂਤੀਕਾਰੀ ਬਾਬਾ ਸਾਹਿਬ ਦਾ ਜਨਮ ਦਿਨ ਅੱਜ ਅਸੀਂ ਬਹੁਤ ਖੁਸ਼ੀ ਨਾਲ ਮਨਾਉਂਦੇ ਹਾਂ।
ਉਹ ਵਾਈ ਹੌਲੀ ਕਰੀ ਯਾਰ। ਆਵਾਜ਼ ਲੋ ਕਰੇ ਜਾਇਆ ਕੋਈ ਭਾਰ ਲੱਗਦਾ।
ਮੇਰੇ ਮਨ 'ਚ ਇੱਕ ਐਸਾ ਉਚਾਅ ਆ ਕਿ ਹੋਰ ਇੱਕ ਹੋਰ ਬਾਬਾ ਸਾਹਿਬ B R B R Ambedkar ਸਾਹਿਬ ਜੰਮਣਗੇ ਇਸ ਸਮਾਜ ਵਿੱਚ, ਜਿਹੜਾ ਸਾਰੀ ਦੁਨੀਆ ਵਾਸਤੇ ਇੱਕ ਮਿਸਾਲ ਪੈਦਾ ਹੋ ਜਾਏ। ਜਿੱਥੇ ਬਾਬਾ ਸਾਹਿਬ ਨੇ ਇੱਕ ਸੋਸ਼ਲ ਰਾਜਨੀਤੀ ਲੈ ਕੇ ਆਂਦੀ, ਰਾਜਨੀਤਿਕ ਰਾਜਨੀਤੀ ਲੈ ਕੇ ਆਂਦੀ, ਉਹਨਾਂ ਦੀ ਰਿਜ਼ਰਵੇਸ਼ਨ ਦੀ ਚਲਾਈ ਹੋਈ ਪਾਲਿਸੀ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਲਾਗੂ। ਵਿਧਾਨ ਸਭਾ, ਪੰਚਾਇਤ ਸਿਸਟਮ ਪਾਰਲੀਮੈਂਟ ਦੇ ਵਿੱਚ, ਹੋਰ ਜਿੰਨਾ ਸਿਸਟਮ ਸਾਡੇ ਲੋਕ ਸਿਸਟਮ ਜਾਂ ਕਾਰਜਕਾਰੀ ਸਿਸਟਮ ਹੈ, ਉਹਦੇ ਵਿੱਚ ਲਾਗੂ। ਅਫੀਸਰ ਤੋਂ ਲੈ ਕੇ ਇੱਕ ਕਲਰਕ ਤੱਕ, ਇੱਕ ਪੀਅਨ ਤੱਕ ਵੀ ਬਾਬਾ ਸਾਹਿਬ ਦੀ ਰਾਜ ਜਿਹੜੀ ਹੈ ਪਾਲਿਸੀ ਉਹ ਲਾਗੂ। ਅੱਜ ਦੇ ਜਨਮ ਦਿਨ ਤੇ ਮੈਂ ਸਭ ਸੰਗਤ ਨੂੰ, ਜਿਨ੍ਹਾਂ ਜਿਨ੍ਹਾਂ ਨੇ ਕਾਂਸਟੀਟਿਊਸ਼ਨ ਦੇ ਆਨੰਦ ਨੂੰ ਮਾਣਿਆ, ਜਿਹੜੇ ਮਾਣ ਰਹੇ ਨੇ, ਉਹਨਾਂ ਨੂੰ ਸਭ ਨੂੰ ਮੁਬਾਰਕਬਾਦ ਦਿੰਦਾ। ਔਰ ਮੈਂ ਇਹ ਯਾਦ ਵੀ ਕਰਾਉਣਾ ਚਾਹੁੰਦਾ ਕਿ ਆਜ਼ਾਦੀ ਐਵੇਂ ਨਹੀਂ ਆਈ। ਬਾਬਾ ਸਾਹਿਬ ਇੱਕ ਐਸੇ ਦੁਨੀਆ ਤੇ ਇੱਕ ਐਸਾ ਹੀਰਾ ਜੰਮਿਆ ਸੀ, ਇੱਕ ਐਸਾ ਚਮਤਕਾਰ ਸੀ, ਜਿਸ ਸੀ ਇੱਕ ਜੰਮਣਾ ਵੀ ਜਿਸ ਫੈਮਿਲੀ 'ਚ ਉਹ ਵੀ ਚਮਤਕਾਰ ਸੀ, ਔਰ ਬਾਬਾ ਸਾਹਿਬ ਦੀ ਕਾਰਜਸ਼ੈਲੀ ਵੀ ਇੱਕ ਚਮਤਕਾਰ ਸੀ। ਪ੍ਰਭਾਵਸ਼ਾਲੀ ਸ਼ਖਸੀਅਤ, ਕਿਸ਼ੋਰ ਰਾਣੀ ਡਰ ਛੂਤ ਛਾਤ ਦੇ ਬੰਧਨਾਂ ਦਾ ਮੁਕਾਬਲਾ ਕਰਦੇ ਹੋਏ ਅੱਤ ਦਰਜੇ ਦੀ ਇਸ ਘਿਨਾਉਣੀ ਹਰਕਤ ਨੂੰ ਵਿਪਰ ਪ੍ਰਧਾਨ ਭਾਰਤ ਔਰ ਉਸ ਨੂੰ ਛੇਕ ਕਰਨਾ ਕਿਸੇ ਮਾਮੂਲੀ ਆਦਮੀ ਦਾ ਕੰਮ ਨਹੀਂ। ਅੱਜ ਉਹਨਾਂ ਦੀਆਂ ਉਹਨਾਂ ਦੀਆਂ ਲਿਖਤਾਂ, ਉਹਨਾਂ ਦੇ ਆਪਣੇ ਪਰਵ ਉਹਨਾਂ ਦੇ ਆਪਣੇ ਬਚਨ, ਉਹਨਾਂ ਦੀਆਂ ਸਪੀਚਸ, ਉਹਨਾਂ ਦੀ ਕਾਰਜਸ਼ੈਲੀ, ਉਹਨਾਂ ਦੀ ਕੀਤੀ ਹੋਈਆਂ ਕਾਨਫਰੰਸਾਂ, ਉਹਨਾਂ ਦੀ ਕੀਤੀ ਹੋਈ ਐਜੀਟੇਸ਼ਨ ਸਮਾਜ ਵਿਰੋਧੀ, ਜੋ ਉਸ ਵੇਲੇ ਉਸ ਸਮਾਜ ਨੂੰ ਵੰਡ ਖੰਡ ਕਰਦੀ ਸੀ। ਅੱਜ ਮੈਂ ਸਮਝਦਾ ਕਿ ਹਰ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਜੋ ਬਾਬਾ ਸਾਹਿਬ ਨੇ ਸਾਡੇ ਦੇਸ਼ 'ਚ ਕੀਤਾ, ਅਸੀਂ ਉਸ ਨੂੰ ਲਾਗੂ ਕਰੀਏ।
ਥੱਲੇ ਦਬਾਇਆ ਯਾਰ, ਬੋਲੀ ਨਹੀਂ ਰਹੀ
ਆਮ ਆਦਮੀ ਪਾਰਟੀ ਵੱਲੋਂ ਜਿੱਥੇ ਮੁੱਖ ਮੰਤਰੀ ਦੀ ਦੀ ਜਿਹੜੀ ਫੋਟੋ ਹੁੰਦੀ ਸੀ ਦਫ਼ਤਰਾਂ 'ਚ, ਅੱਜ ਬਾਬਾ ਸਾਹਿਬ ਦੇ ਔਰ ਸ਼ਹੀਦ ਭਗਤ ਸਿੰਘ ਉਹਨਾਂ ਦੀ ਹੈ, ਕਿਹਾ ਕਿ ਅਸੀਂ ਉਹਨਾਂ ਦੇ ਮਿਸ਼ਨ ਨੂੰ ਬਰਕਰਾਰ ਰੱਖੀਏ। ਅੱਜ ਮੈਨੂੰ ਖੁਸ਼ੀ ਹੈ ਕਿ ਬਾਬਾ ਸਾਹਿਬ ਦੇ ਸਟੈਚੂ ਉੱਤੇ, ਪੋਸਟਰ ਉੱਤੇ ਅਸੀਂ ਇੱਕ ਹਾਰ ਪਾ ਕੇ ਉਹਨਾਂ ਦਾ ਇੱਕ ਸਨਮਾਨ ਸਨਮਾਨ ਨਹੀਂ ਕੀਤਾ। ਅਸੀਂ ਇਸ ਗੱਲ ਦਾ ਮੈਂ ਨਾਰਾ ਲਾਣਾ ਔਰ ਮੈਂ ਵੀ ਕਰਦਾ ਕਿ ਬਾਬਾ ਸਾਹਿਬ ਤੇਰੀ ਸੋਚ ਵਿੱਚ ਠਹਿਰਾ ਦੇ ਠੋਕੇ, ਜਿਸ ਸਮਾਜ ਨੂੰ ਦੋ ਤੁਸੀਂ ਦੇਸ਼ ਸੇਧ ਚਾਹਣਾ ਚਾਹੁੰਦੇ ਸੀ, ਅਸੀਂ ਉਸ ਸੇਧ ਨੂੰ, ਉਹਨਾਂ ਪ੍ਰਿੰਸੀਪਲ ਨੂੰ, ਉਸ ਵਿਚਾਰਧਾਰਾ ਨੂੰ, ਉਹ ਦਾਰਸ਼ਨਿਕਤਾ ਨੂੰ ਜਿਹੜੀ ਤੁਸੀਂ ਦੱਸੀ ਹੈ, ਉਸ ਨੂੰ ਲਾਗੂ ਰੱਖਾਂਗੇ ਔਰ ਅਸੀਂ ਆਪਣੀ ਜਾਨ ਵੀ ਕੁਰਬਾਨ ਕਰਨੀ ਪਵੇ ਅਸੀਂ ਕਰਾਂਗੇ, ਲੇਕਿਨ ਤੁਹਾਡੀ ਚਲਾਈ ਹੋਈ ਜਿਹੜੀ ਇੱਕ ਨੀਤ ਹੈ ਸਮਾਜ ਨੂੰ ਇਕੱਠੇ ਬਰਾਬਰ ਸਮਝਣਾ, ਉਸ ਤੋਂ ਪਿੱਛੇ ਨਹੀਂ ਹਟਾਂਗੇ। ਸਭ ਦਾ ਧੰਨਵਾਦ। ਜੈ ਹਿੰਦ।